ਜੀ, ਕੱਲ੍ਹ ਦਾ ਜੋ ਮੈਕਸਿਮਮ temperature ਲੁਧਿਆਣਾ ਦੇ ਵਿੱਚ 39.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਜਿਹੜਾ ਡੇ ਟਾਈਮ temperature 38.1 ਡਿਗਰੀ ਸੈਂਟੀਗ੍ਰੇਡ ਸੀ। ਸੋ ਲਗਭਗ 1.5 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ temperature 22.2 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ temperature 21.9 ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਲਗਭਗ 0.3 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਅਸੀਂ ਦੇਖ ਸਕਦੇ ਹਾਂ ਕਿ ਡੇ ਟਾਈਮ temperature ਜਿਹੜਾ ਨਾਰਮਲ ਤੋਂ ਲਗਭਗ 1.5 ਡਿਗਰੀ ਸੈਂਟੀਗ੍ਰੇਡ ਜਿਹੜਾ ਉੱਪਰ ਅੱਜ ਕੱਲ੍ਹ ਚੱਲ ਰਿਹਾ ਹੈਗਾ। ਔਰ ਫਿਲਹਾਲ 2-3 ਦਿਨ ਜਿਹੜੀਆਂ ਵੈਦਰ ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ, ਬਟ ਉਹਦੇ ਤੋਂ ਬਾਅਦ ਇੱਕ ਫੇਰ ਜਿਹੜਾ ਅਸੀਂ ਸਿਸਟਮ ਦੀ ਡਿਵੈਲਪਮੈਂਟ ਦੇਖ ਰਹੇ ਹਾਂ। ਸੋ 9-10 ਤਰੀਕ ਤੋਂ ਬਾਅਦ ਫਿਰ ਜਿਹੜਾ ਪੰਜਾਬ ਦੇ ਵਿੱਚ ਜਿਹੜਾ WD system ਦਾ ਇਫੈਕਟ ਦੇਖਣ ਨੂੰ ਮਿਲ ਸਕਦਾ ਔਰ ਉਹਦੇ ਕਰਕੇ ਕਿਤੇ ਕਿਤੇ ਹਲਕੀ ਬਾਰਿਸ਼ ਜਾਂ ਫਿਰ ਤੇਜ਼ ਹਵਾਵਾਂ ਜਾਂ ਗਰਜ ਚਮਕ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਹੋ ਸਕਦੀ ਹੈ।
ਮੈਮ, ਕਿੰਨੇ ਦਿਨ ਜਿਹੜਾ ਉਹ ਪੱਛਮੀ ਚੱਕਰਵਾਤ ਦਾ ਸਿਸਟਮ ਹੈਗਾ, ਵੈਕਟਿੰਗ ਸਿਸਟਮ ਤੋਂ ਕਿੰਨੇ ਟਾਈਮ ਤੱਕ ਰਹੂਗਾ?
ਜੀ, ਇਹ 9 ਤਰੀਕ ਤੋਂ ਡਿਵੈਲਪ ਹੋ ਕੇ 3-4 ਦਿਨ ਇਹਦੀ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। 12 ਤਰੀਕ ਤੱਕ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੋ ਸਕਦੀਆਂ ਨੇ ਔਰ ਇਹਦੇ ਵਾਸਤੇ 10 ਤਰੀਕ ਨੂੰ IMD ਵੱਲੋਂ ਜਿਹੜਾ ਲਾਈਟਨਿੰਗ ਔਰ ਥੰਡਰ ਸਟਾਰਮ ਵਾਸਤੇ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਮੈਮ, ਜਿਸ ਤਰ੍ਹਾਂ temperature ਇਸ ਟਾਈਮ ਰਾਈਜ਼ ਚੱਲ ਰਹੇ ਹੈਗੇ ਨੇ, ਸੋ 40 ਡਿਗਰੀ ਦੇ ਨੇੜੇ ਤੇੜੇ temperature ਪਹੁੰਚ ਚੁੱਕਾ ਹੈ, ਤਾਂ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਦਾਂ ਇੱਕ ਦੋ ਦਿਨ temperature ਹੋਰ ਵਧੇਗਾ, ਉਸ ਤੋਂ ਬਾਅਦ ਥੋੜ੍ਹੇ temperature ਡਾਊਨ ਜਾਣਗੇ ਜਦੋਂ ਕੁਝ ਬਾਰਿਸ਼ ਵਾਲਾ ਮੌਸਮ ਜਾਂ ਬੱਦਲਵਾਈ ਹੋਊ?
ਜੀ। ਜੀ, ਫਿਲਹਾਲ ਇੱਕ ਦੋ ਦਿਨ ਜਿਹੜੀਆਂ ਕਿਉਂਕਿ ਵੈਦਰ ਕੰਡੀਸ਼ਨਸ ਕਲੀਅਰ ਨੇ, ਇਹਨਾਂ ਦੇ ਵਿੱਚ ਅਸੀਂ ਹਾਈ temperature ਆਬਜ਼ਰਵ ਕਰ ਸਕਦੇ ਹਾਂ। ਬਟ ਉਹਦੇ ਤੋਂ ਬਾਅਦ ਕਿਉਂਕਿ 9-10 ਤਰੀਕ ਤੋਂ ਬਾਅਦ ਫਿਰ ਜਿਹੜਾ WD system ਦੀ ਡਿਵੈਲਪਮੈਂਟ ਹੈ, ਕਿਉਂਕਿ ਜਦੋਂ ਵੀ WD system develop ਹੁੰਦਾ ਤਾਂ ਉਹਦੇ ਨਾਲ ਡੇ ਟਾਈਮ temperature ਵਿੱਚ ਥੋੜ੍ਹੀ ਗਿਰਾਵਟ ਅਸੀਂ ਆਬਜ਼ਰਵ ਕਰਦੇ ਹਾਂ, ਜਦੋਂ ਕਿ ਨਾਈਟ ਟਾਈਮ temperature ਵਿੱਚ ਥੋੜ੍ਹਾ ਵਾਧਾ ਹੋ ਜਾਂਦਾ। ਸੋ ਉਹ ਜਿਹੜਾ ਸਿਸਟਮ ਆ, ਉਹਦੇ ਇਫੈਕਟ ਹੋਣ ਕਰਕੇ 2 ਤੋਂ 3 ਦਿਨਾਂ ਦੇ ਬਾਅਦ ਫਿਰ ਜਿਹੜਾ temperature ਦੇ ਵਿੱਚ ਅਸੀਂ ਕੁਝ ਮੋਡਰੇਸ਼ਨ ਦੇਖ ਸਕਦੇ ਹਾਂ।
ਕਹਿ ਸਕਦੇ ਮੈਮ, ਰਾਹਤ ਥੋੜ੍ਹੇ ਦਿਨਾਂ ਲਈ ਲੋਕਾਂ ਨੂੰ ਮਿਲੂਗੀ, 2-4 ਦਿਨ ਲਈ, ਜਦੋਂ ਮੌਸਮ ਇੱਦਾਂ ਦਾ ਬਣੂਗਾ ਤਾਂ ਗਰਮੀ ਤੋਂ ਥੋੜ੍ਹੀ ਬਹੁਤ ਰਾਹਤ ਮਿਲੂਗੀ।
ਬਿਲਕੁਲ ਜੀ, ਕਿਉਂਕਿ 10, 11, 12 ਤਰੀਕ ਨੂੰ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣ ਸਕਦੀਆਂ ਨੇ। ਸੋ ਉਦੋਂ ਹਲਕੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ, ਤੇਜ਼ ਹਵਾਵਾਂ ਔਰ ਗਰਜ ਚਮਕ ਕਿਤੇ ਕਿਤੇ ਹੋ ਸਕਦੀ ਹੈ।
ਮੈਮ, ਇੱਕ ਦੇਖਣ 'ਚ ਆ ਰਿਹਾ ਕਿ ਜਿਹੜੇ ਰਾਤ ਦਾ temperature ਆ ਔਰ ਦਿਨ ਦਾ temperature ਆ, ਬਹੁਤ ਮਤਲਬ ਡਿਫਰੈਂਟ ਆ। ਉਹਦੇ ਵਿੱਚ ਜਿੱਦਾਂ ਬਹੁਤ ਜ਼ਿਆਦਾ ਵੇਰੀਏਸ਼ਨ ਦੇਖਣ ਨੂੰ ਮਿਲ ਰਹੀ ਹੈ। ਦਿਨ ਦੇ ਵਿੱਚ 40 ਡਿਗਰੀ ਦੇ ਨੇੜੇ temperature ਪਹੁੰਚ ਜਾਂਦਾ, ਰਾਤ ਨੂੰ 22-23 ਡਿਗਰੀ ਤੱਕ ਪਹੁੰਚ ਜਾਂਦਾ ਮਿਨੀਮਮ। ਸੋ ਲਗਭਗ 18-19 ਡਿਗਰੀ ਦਾ temperature ਦਾ ਫਰਕ ਲੱਗਦਾ ਹੈ ਕਿ ਵੇਰੀਏਸ਼ਨ ਬਹੁਤ ਇੱਕ ਹੈਗੀ ਹੈ ਦੋਨਾਂ temperature 'ਚ?
ਜੀ, ਜੇ ਅਸੀਂ ਨਾਰਮਲ ਦੇ ਨਾਲ ਕੰਪੇਅਰ ਕਰੀਏ ਤਾਂ ਇਹ ਜਿਹੜੀਆਂ ਵੈਦਰ ਕੰਡੀਸ਼ਨਸ ਆਲਮੋਸਟ ਨਾਰਮਲ ਨੇ, ਕਿਉਂਕਿ ਜਿਹੜਾ ਨਾਰਮਲ ਨਾਈਟ ਟਾਈਮ temperature ਆ ਉਹ ਵੀ ਲਗਭਗ 22 ਡਿਗਰੀ ਸੈਂਟੀਗ੍ਰੇਡ ਹੈ। 21.9 ਡਿਗਰੀ ਸੈਂਟੀਗ੍ਰੇਡ ਅੱਜ ਦਾ ਨਾਰਮਲ ਜਿਹੜਾ ਨਾਈਟ ਟਾਈਮ temperature ਹੈ। ਸੋ 22.2 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਡੇ ਟਾਈਮ temperature ਨਾਰਮਲ 38.1 ਡਿਗਰੀ ਸੈਂਟੀਗ੍ਰੇਡ ਸੀ ਕੱਲ੍ਹ, ਜਿਹਦੇ ਨਾਲੋਂ 1.5 ਡਿਗਰੀ ਸੈਂਟੀਗ੍ਰੇਡ ਜਿਹੜਾ ਡੇ ਟਾਈਮ temperature ਕੱਲ੍ਹ ਜ਼ਿਆਦਾ ਆਬਜ਼ਰਵ ਕੀਤਾ ਗਿਆ। ਸੋ ਨੀਅਰ ਨਾਰਮਲ ਇਹ ਕੰਡੀਸ਼ਨਸ ਹੈਗੀਆਂ ਨੇ। ਨਾਰਮਲ ਜਿਹੜੇ temperature ਨੇ, ਉਹ ਵੀ ਲਗਭਗ ਇਹਦੇ ਆਸ-ਪਾਸ ਹੀ ਨੇ।
ਕੋਈ ਕਿਸਾਨਾਂ ਨੂੰ ਮੈਮ ਸਲਾਹ ਕੋਈ ਵਿਸ਼ੇਸ਼ ਤੌਰ ਤੇ?
ਕਿਸਾਨਾਂ ਨੂੰ ਇਹੀ ਦੱਸ ਸਕਦੇ ਹਾਂ ਜੀ ਕਿ ਫਿਲਹਾਲ 2-3 ਦਿਨ ਕੰਡੀਸ਼ਨਸ ਕਲੀਅਰ ਨੇ। ਉਹਦੇ ਤੋਂ ਬਾਅਦ ਫਿਰ ਸਿਸਟਮ ਦੀ ਡਿਵੈਲਪਮੈਂਟ ਹੈ, ਹਲਕੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ, ਤੇਜ਼ ਹਵਾਵਾਂ, ਗਰਜ ਚਮਕ ਹੋ ਸਕਦੀ ਹੈ। ਸੋ ਵੈਸੇ ਹੁਣ ਹਾਰਵੈਸਟਿੰਗ ਕਾਫੀ ਹੱਦ ਤੱਕ ਜਿਹੜੀ ਵੀਟ ਦੀ ਹੋ ਚੁੱਕੀ ਹੈ, ਬਟ ਫਿਰ ਵੀ ਹਲੇ ਜੇ ਕੁਝ ਫਾਰਮਰਸ ਹਾਰਵੈਸਟਿੰਗ ਕਰ ਰਹੇ ਨੇ ਤਾਂ ਇਹਨਾਂ 2-3 ਦਿਨਾਂ ਦੇ ਵਿੱਚ ਉਹਨਾਂ ਨੂੰ ਕੰਪਲੀਟ ਕਰਕੇ ਜਿਹੜੀ ਪ੍ਰੋਡਿਊਸ ਦੀ ਸਾਂਭ ਸੰਭਾਲ ਅੱਛੀ ਤਰ੍ਹਾਂ ਕਰ ਲੈਣੀ ਚਾਹੀਦੀ ਹੈ, ਤਾਂ ਕਿ ਫਿਰ ਜਿਹੜੀਆਂ ਵੈਦਰ ਕੰਡੀਸ਼ਨਸ ਆਉਣ ਵਾਲੇ ਦਿਨਾਂ ਵਿੱਚ ਬਣਨ ਦੀ ਪ੍ਰੈਡਿਕਸ਼ਨ ਹੈ, ਉਹਦੇ ਤੋਂ ਕੋਈ ਪ੍ਰੋਡਿਊਸ ਦਾ ਨੁਕਸਾਨ ਨਾ ਹੋ ਸਕੇ।
ਬਹੁਤ ਜ਼ਰੂਰੀ ਹੈ ਕਿ ਅਸੀਂ ਬਹੁਤੀ ਗਰਮੀ ਅਤੇ ਬਹੁਤੀ ਸਰਦੀ ਦੋਨਾਂ ਤੋਂ ਆਪਣੇ ਸਰੀਰ ਨੂੰ ਬਚਾ ਕੇ ਰੱਖੀਏ। ਜਿਹੜਾ ਸਾਡਾ ਸਰੀਰ ਹੈ, ਇੱਕ ਡੈਲੀਕੇਟ ਹੈ ਔਰ ਸੈਂਸਟਿਵ ਹੈ। ਇਹਨੂੰ ਹਰ ਚੀਜ਼ ਦੀ ਸੈਂਸੇਸ਼ਨ ਹੁੰਦੀ ਹੈ। ਅਗਰ ਬਹੁਤ ਗਰਮੀ ਹੋਏਗੀ ਤਾਂ ਜਿਹੜੀ ਸਾਡੀ ਸਕਿਨ ਹੈ, ਚਮੜੀ ਹੈ, ਇਹਦੇ 'ਚ ਸੈਂਸਰਸ ਨੇ, ਇਹ ਹੀਟ ਨੂੰ ਅਬਜ਼ੋਰਬ ਕਰਦੇ ਨੇ। ਬਹੁਤ ਜ਼ਿਆਦਾ ਠੰਡ ਹੈ, ਇਹ ਠੰਡ ਨੂੰ ਅਬਜ਼ੋਰਬ ਕਰਦੇ ਨੇ। ਅਤੇ ਅਗਰ ਕਿਸੇ ਚੀਜ਼ ਵੀ ਐਕਸੈਸਿਵ ਹੋ ਜਾਏਗੀ ਤਾਂ ਸਾਡਾ ਜਿਹੜਾ ਅੰਦਰ ਸਿਸਟਮ ਹੈ, ਉਹ ਖਰਾਬ ਹੋ ਜਾਏਗਾ। ਹੁਣ ਅੱਜ ਕੱਲ੍ਹ ਗਰਮੀ ਆ ਰਹੀ ਹੈ। ਬਹੁਤ ਸਾਲ ਪਹਿਲਾਂ ਤੋਂ ਵਾਰਨ ਕੀਤਾ ਗਿਆ ਸਾਨੂੰ ਕਿ ਭਾਈ ਦਰਖਤ ਨਾ ਕੱਟੋ, ਦਰਖਤ ਨਾ ਕੱਟੋ, ਸਾਰੇ ਜੰਗਲ ਖਤਮ ਕਰਤੇ ਪਹਾੜਾਂ ਦੇ ਵਿੱਚ। ਅਤੇ ਤੁਸੀਂ ਹੁਣ ਦੇਖ ਰਹੇ ਹੋ ਕਿੱਦਾਂ ਮੌਸਮ ਚੇਂਜ ਹੋ ਗਿਆ। ਕਦੇ ਸੋਚਿਆ ਨਹੀਂ ਸੀ ਵੀ ਇੰਨੀ ਗਰਮੀ ਹੋਏਗੀ ਜਾਂ ਨਹੀਂ ਹੋਏਗੀ। ਅਤੇ ਪ੍ਰਡਿਕਸ਼ਨ ਇਹ ਹੈ ਕਿ ਜਿਹੜੀ ਦੁਬਈ ਹੈ, ਵੈਦਰ ਹੈ, ਉਹ ਸਾਡੇ ਇੰਡੀਆ 'ਚ ਆ ਜਾਏਗਾ, ਪੰਜਾਬ ਵਿੱਚ ਵੀ ਦੁਬਈ ਦਾ ਵੈਦਰ ਹੋ ਜਾਏਗਾ। ਉੱਥੇ 50 ਡਿਗਰੀ ਤੇ ਆਮ ਸੀ ਅਤੇ ਅਸੀਂ ਸੋਚਦੇ ਨਹੀਂ ਸੀ ਕਦੇ ਕਿ ਇੰਨਾ ਹੋਏਗਾ। ਸਾਡਾ ਬੜਾ ਕੰਫਰਟੇਬਲ ਹੁੰਦਾ ਸੀ, ਲੋਕ ਗਰਮੀ 'ਚ ਘੁੰਮ ਆਉਂਦੇ ਸੀ, ਦਰਖਤ ਥੱਲੇ ਬਹਿ ਜਾਂਦੇ ਸੀ। ਹੁਣ ਤਾਂ ਤੁਸੀਂ ਕਿਤੇ ਬਾਹਰ ਬਹਿ ਹੀ ਨਹੀਂ ਸਕਦੇ, ਇੰਨੀ ਹੀਟ ਵੇਵ ਹੈਗੀ ਹੈ। ਅਤੇ ਹੁੰਦਾ ਕੀ ਹੈ, ਹੁਣ ਅਗਰ ਤੁਸੀਂ ਘੁੰਮੋਗੇ ਹੀਟ ਦੇ ਵਿੱਚ, ਬੋਡੀ ਨੇ ਹੀਟ ਅਬਜ਼ੋਰਬ ਕਰ ਲਈ, ਹੀਟ ਸਟ੍ਰੋਕ ਬਹੁਤ ਸਖਤ ਬਿਮਾਰੀ ਹੈ, ਸਿੱਧੇ ਬ੍ਰੇਨ 'ਤੇ ਅਸਰ ਕਰਦੀ ਹੈ, ਆਦਮੀ ਬੇਹੋਸ਼ ਹੋ ਜਾਂਦਾ ਹੈ, ਤੁਹਾਡੇ ਬਰਨਸ ਹੋ ਜਾਂਦੇ ਨੇ। ਕਈ ਵਾਰੀ ਹੁੰਦਾ ਕਿ ਆਦਮੀ ਧੁੱਪੇ ਜ਼ਿਆਦਾ ਬੈਠਾ ਰਹੇ ਅਤੇ ਸਕਿਨ 'ਤੇ ਬਰਨ ਹੋ ਜਾਂਦਾ, ਕਿ ਇੰਨੀ ਸੈਂਸਿਟਿਵ ਸਕਿਨ ਹੈਗੀ ਹੈ। ਸੋ ਹੁਣ ਇਹ ਹੈ ਕਿ ਤਰੀਕਾ ਤਾਂ ਇਹ ਹੈ ਕਿ ਤੁਸੀਂ ਬਚਾਓ ਆਪਣੇ ਆਪ ਨੂੰ, ਪਰ ਬਚਾਉਣ ਦਾ ਮਤਲਬ ਇਹ ਵੀ ਕੰਮ ਨਾ ਕਰੋ। ਕੰਮ ਤਾਂ ਕਰਨਾ ਹੀ ਪਏਗਾ, ਅਗਰ ਰੋਟੀ ਖਾਣੀ ਕੰਮ ਕਰਨਾ ਪਏਗਾ, ਜਾਣਾ ਵੀ ਪਏਗਾ। ਲੇਕਿਨ ਇਹ ਹੈ ਵੀ ਜਿੱਥੇ ਤੁਸੀਂ ਹੀਟ ਤੋਂ ਸਿੱਧਾ ਵਾਕ ਕਰਨਾ ਅਵੋਇਡ ਕਰ ਸਕੋ, ਸ਼ੇਡ ਵਾਲੇ ਪਾਸੇ ਚੱਲੋ। ਦੂਜਾ ਕਿ ਹੁਣ ਬਾਡੀ ਨੂੰ ਕਿੱਦਾਂ ਕਰਨਾ ਹੈ, ਬਾਡੀ ਵਿੱਚ ਹਾਈਡਰੇਸ਼ਨ ਦੀ ਲੋੜ ਪੈ ਜਾਂਦੀ ਹੈ। ਗਰਮੀ ਨਾਲ ਤੁਹਾਡਾ ਜਿਹੜਾ ਪਸੀਨਾ ਆਉਂਦਾ, ਹੀਟ ਇਕੱਠੀ ਹੋ ਜਾਂਦੀ ਅਤੇ ਤੁਹਾਨੂੰ ਪਾਣੀ ਪੀਓ, ਦੱਬ ਕੇ ਪਾਣੀ ਪੀਓ, ਸਾਦਾ ਪਾਣੀ ਪੀਓ, ਅਗਰ ਨਹੀਂ ਦੂਜਾ ਮਿਲਦਾ ਪੰਪ ਦਾ ਪਾਣੀ ਪੀਓ ਜਿੱਥੇ ਮਿਲ ਜਾਵੇ, ਖੂਹ ਦਾ ਪਾਣੀ ਪੀ ਲਵੋ, ਅਗਰ ਨਿੰਬੂ ਮਿਲ ਸਕੇ ਨਿੰਬੂ ਪਾ ਕੇ ਪੀ ਲਵੋ, ਫਿਰ ਬਹੁਤ ਹੀ ਅੱਛਾ ਹੈ। ਨਹੀਂ ਤਾਂ ਅੱਜ ਕੱਲ੍ਹ ਬੜੇ ਅੱਛੇ ਆ ਗਏ ਨੇ ਇਲੈਕਟ੍ਰੋਲ, ਰੈਡੀਮੇਡ ਸੋਲੂਸ਼ਨਸ ਆ ਗਏ ਨੇ, ਉਹ ਤੁਸੀਂ ਪੀ ਲਓ, ਉਹਦਾ ਤੁਹਾਡਾ ਜਿਹੜਾ ਬੋਡੀ ਦਾ ਜਿਹੜਾ ਸਾਰਾ ਸਿਸਟਮ ਠੀਕ ਹੋ ਜਾਂਦਾ। ਅਤੇ ਇਮੀਡੀਏਟ ਐਕਸਪੋਜ਼ ਨਾ ਕਰੋ ਵੀ ਤੁਸੀਂ ਏਸੀ 'ਚ ਬੈਠੇ ਹੋ, ਯਕਦਮ ਤੁਸੀਂ ਉੱਠ ਕੇ ਬਾਹਰ ਗਰਮੀ ਚਲੇ ਗਏ। ਕਈ ਵਾਰ ਹੁੰਦਾ ਕਿ ਦੋ ਬੰਦੇ ਗੱਲਾਂ ਕਰਨੀ ਸ਼ੁਰੂ ਕਰਦੇ, ਭੁੱਲ ਜਾਂਦੇ ਵੀ ਅਸੀਂ ਧੁੱਪੇ ਖੜ੍ਹੇ ਹਾਂ। ਅਤੇ ਲੇਕਿਨ ਉਹ ਬਹੁਤ ਜ਼ਰੂਰੀ ਕਿ ਅਸੀਂ ਗਰਮੀ ਤੋਂ ਬਚੀਏ।
Excessive heat harmful to health.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।